ਬੀਤੇ ਦੋ ਦਿਨ ਪਹਿਲਾਂ ਹੁਸ਼ਿਆਰਪੁਰ 'ਚ ਵਾਪਰੇ ਰੂਹ ਕੰਬਾਊ ਹਾਦਸੇ ਤੋਂ ਬਾਅਦ ਜਿੱਥੇ ਹਰ ਇੱਕ ਸ਼ਹਿਰ ਵਾਸੀ ਦੇ ਵਿੱਚ, ਜ਼ਿਲ੍ਹਾ ਵਾਸੀ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ, ਉੱਥੇ ਜੇਕਰ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਵੀ ਇਸ ਸਾਰੇ ਮਾਮਲੇ ਦੀ ਡੂੰਘਾਈ ਦੇ ਨਾਲ ਇਹ, ਜਾਂਚ ਕਰਦੀ ਇਹ, ਨਜ਼ਰ ਆ ਰਹੀ ਹੈ ਤੇ ਪੁਲਿਸ ਵੱਲੋਂ ਮਹਿਜ਼ ਇਹ, ਦੋ ਦੋ ਤੋਂ ਤਿੰਨ ਘੰਟਿਆਂ ਵਿਚਕਾਰ ਹੀ ਹੈ ਜਿਹੜਾ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਸੀ। ਤੇ ਹੁਣ ਇਹ ਜਾਣਕਾਰੀ ਜਿਹੜੀ ਉਹ ਅਦਾਰਾ HOSHIARPUR NEWS ਤੱਕ ਪਹੁੰਚੀ ਹੈ ਕਿ ਅੱਜ ਪੁਲਿਸ ਵੱਲੋਂ ਮਾਣਯੋਗ ਅਦਾਲਤ ਵਿੱਚ ਜਿਹੜਾ ਦੋਸ਼ੀ ਹੈ ਨਾਨਕੇ ਯਾਦਵ, ਜਿਸ ਦਾ ਨਾਮ ਨਾਨਕੇ ਯਾਦਵ ਹੈ ਤੇ ਯੂਪੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਤੇ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਦੋ ਦਿਨ ਦਾ ਪੁਲਿਸ ਰਿਮਾਂਡ ਹੈ ਜਿਹੜਾ ਉਹ ਮੰਗਿਆ ਗਿਆ ਸੀ, ਜੋ ਕਿ ਮਾਣਯੋਗ ਅਦਾਲਤ ਵੱਲੋਂ ਦੋਸ਼ੀ ਦਾ ਦੋ ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਵੀ ਦੇ ਦਿੱਤਾ ਗਿਆ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ advocate A K Verma, Punjab and Haryana high court ਦੇ ਜਿਹੜੇ ਵਕੀਲ ਨੇ ਐਡਵੋਕੇਟ ਏ ਕੇ ਵਰਮਾ, ਇਹ ਫੋਨ ਲਾਈਨ ਤੇ ਸਾਡੇ ਨਾਲ ਉਹ ਜੁੜਨਗੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਕੁਝ ਮਾਣਯੋਗ ਅਦਾਲਤ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਆਪਣਾ ਪੱਖ ਰੱਖਿਆ ਗਿਆ ਸੀ ਤੇ ਕੀ ਕੁਝ ਰਿਮਾਂਡ ਮਿਲਿਆ। ਵਕੀਲ ਸਾਹਿਬ, ਇਹ ਨਾਨਕੇ ਯਾਦਵ ਜੋ ਦੋਸ਼ੀ ਹੈ, ਜਿਸ ਨੇ ਇਸ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਸੀ, ਅੱਜ ਉਸ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ ਕੀ ਕੁਝ ਕਾਰਵਾਈ ਹੈ ਜਿਹੜੀ ਉਹ ਮਾਣਯੋਗ ਅਦਾਲਤ ਵਿੱਚ ਹੋਈ ਹੈ ਜੀ?
ਹਾਂਜੀ, ਅਹ ਬਿਲਕੁਲ ਚੇਤਨ ਜੀ, ਅੱਜ ਜਿਹੜਾ ਦੋਸ਼ੀ ਸੀਗਾ ਉਹਨੂੰ ਪੇਸ਼ ਕੀਤਾ, ਥੋੜਾ ਟਾਈਮ ਹੀ ਹੋਇਆ ਹਜੇ।
ਜੀ।
ਤੇ ਜੋ ਵੀ ਪੁਲਿਸ ਵੱਲੋਂ ਉਹਦਾ ਇਨਵੈਸਟੀਗੇਸ਼ਨ ਲਈ ਫਰਦਰ ਲਈ ਰਿਮਾਂਡ ਮੰਗੀ ਗਈ ਸੀ, ਉਹ ਮਾਨਯੋਗ ਅਦਾਲਤ ਵੱਲੋਂ ਜਿੰਨੀ ਮੰਗੀ ਗਈ ਸੀ ਪੁਲਿਸ ਵੱਲੋਂ ਉਨੀ ਹੀ ਦਿੱਤੀ ਗਈ ਹੈ। ਕੁਝ ਕੋਈ ਵੀ ਘਟਾ ਨਹੀਂ ਕੀਤਾ ਗਿਆ।
ਜੀ।
ਜਿੰਨੀ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਚਾਹੀਦੀ ਹੈ, ਉਨੀ ਰਿਮਾਂਡ ਪੁਲਿਸ ਵੱਲੋਂ ਅਹ ਮਾਨਯੋਗ ਅਦਾਲਤ ਵੱਲੋਂ ਦਿੱਤੀ ਗਈ ਹੈ ਜੀ।
ਇਹ ਕਿੰਨੇ ਦਿਨਾਂ ਦਾ ਵਕੀਲ ਸਾਹਿਬ ਇੱਕ ਦੋਸ਼ੀ ਦਾ ਜਿਹੜਾ ਰਿਮਾਂਡ ਹਾਸਲ ਹੋਇਆ ਜੀ ਪੁਲਿਸ ਨੂੰ?
ਪੁਲਿਸ ਵੱਲੋਂ ਦੋ ਦਿਨ ਦੀ ਜਿਹੜੀ ਰਿਮਾਂਡ ਮੰਗੀ ਗਈ ਸੀ ਤੇ ਦੋ ਦਿਨ ਦੀ ਹੀ ਪੁਲ- ਅਹ ਦਿੱਤੀ ਗਈ ਹੈ। ਬਾਕੀ ਅਗਰ ਫੇਰ ਕੋਈ ਅੱਗੇ ਦੁਬਾਰਾ ਵੀ ਲੋੜ ਹੋਏਗੀ ਤਾਂ ਆਪਾਂ ਉਹ ਵੀ ਜੋ ਮਾਨਯੋਗ ਅਦਾਲਤ ਨੂੰ ਕਵਾਂਗੇ ਕਿ ਉਹ ਦਿੱਤੀ ਜਾਵੇ ਅਗਰ ਲੋੜ ਹੋਏਗੀ, ਕਿਉਂਕਿ ਸਾਡਾ ਦੂਜੇ ਪਾਸੇ ਇੱਕ ਫਾਸਟ ਟਰੈਕ ਜਿਹੜਾ ਟਰਾਇਲ ਦਾ, ਉਹ ਵੀ ਇੱਕ ਸਾਡਾ ਮੁੱਦਾ ਹੈ ਕਿ ਅਸੀਂ ਇਹਨੂੰ ਜਿੰਨਾ ਫਾਸਟ ਕਰ ਸਕੀਏ, ਉਹ ਇਸ ਕਰਕੇ ਆਪਾਂ ਕੋਈ ਫਾਲਤੂ ਡਿਲੇ ਨਹੀਂ ਕਰਨਾ ਚਾਹੁੰਦੇ।
ਜੀ ਅ ਜੀ। ਜੀ। ਜੀ।
ਤੇ ਜੋ ਇਨਵੈਸਟੀਗੇਸ਼ਨ ਲਈ ਰਿਕੁਆਇਰਡ ਹੋਏਗੀ ਉਨੀ ਹੀ ਆਪਾਂ ਲਵਾਂਗੇ ਤੇ ਤਾਂ ਕਿ ਜੋ ਜਲਦੀ ਤੋਂ ਜਲਦੀ ਕੇਸ ਦਾ ਨਿਪਟਾਰਾ ਹੋ ਸਕੇ।
ਜੀ। ਜੀ ਇਹ ਵਕੀਲ ਸਾਹਿਬ, ਪਰਿਵਾਰ ਵੱਲੋਂ ਤੁਸੀਂ ਪੇਸ਼ ਹੋਏ ਸੀ। ਜੇਕਰ ਆਪਾਂ ਦੋਸ਼ੀ ਨਾਨਕੇ ਯਾਦਵ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਉਸ ਉਸ ਦਾ ਹੁਲੀਆ ਹੈ, ਕਿੰਨੀ ਕੁ ਉਮਰ ਹੈ ਤੇ ਉਸ ਦਾ ਪਿਛੋਕੜ ਦੀ ਗੱਲ ਕਰੀਏ ਤਾਂ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਜੀ ਉਸ ਦੇ ਪਿਛੋਕੜ ਬਾਰੇ?
ਦੇਖੋ, ਜੋ ਦੇਖਣ ਤੋਂ ਲੱਗ ਰਿਹਾ ਤਾਂ ਜੀ ਉਹ ਪ੍ਰਵਾਸੀ ਹੀ ਲੱਗ ਰਿਹਾ, ਸਾਡੇ ਪੰਜਾਬ ਸਟੇਟ ਦਾ ਤਾਂ ਨਹੀਂ ਹੈ।
ਜੀ।
ਅਹ ਉੱਤਰ ਪ੍ਰਦੇਸ਼ ਜੋ ਐਫ ਆਈ ਆਰ ਮੁਤਾਬਕ ਹੈ, ਉਹਦਾ ਉੱਤਰ ਪ੍ਰਦੇਸ਼ ਦਾ ਐਡਰੈਸ ਹੈ।
ਜੀ।
ਤੇ ਦੇਖਣ 'ਚ ਉਮਰ ਵੀ ਉਹਦੀ ਕੋਈ ਜ਼ਿਆਦਾ ਨਹੀਂ ਹੈ, ਮਤਲਬ ਠੀਕ ਠਾਕ ਉਮਰ ਦਾ ਹੀ ਹੈ ਉਹ।
ਜੀ, ਤੇ ਪਿਛੋਕੜ ਬਾਰੇ ਕੁਝ ਜਾਣਕਾਰੀ ਆ- ਆਈ ਹੈ ਜੀ ਸਾਹਮਣੇ ਅਜੇ ਤੱਕ? ਕਿਉਂਕਿ ਕਿਹਾ ਜਾ ਰਿਹਾ ਸੀ ਕਿ ਇਸ ਤੋਂ ਪਹਿਲਾਂ ਵੀ ਅਪਰਾਧਿਕ ਮਾਮਲੇ ਇਸ ਤਰ੍ਹਾਂ ਦੇ ਦਰਜ ਨੇ ਜੀ।
ਹਾਂ, ਉਹਦੇ ਬਾਰੇ ਗੱਲ ਆਈ ਸੀਗੀ, ਬਟ ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ, ਉਹਦਾ ਕੋਈ ਮਤਲਬ ਪੁਖਤਾ ਨਹੀਂ ਅਸੀਂ ਕਹਿ ਸਕਦੇ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਦੇ।
ਜੀ ਵਕੀਲ ਸਾਹਿਬ, ਫਾਸਟ ਟਰੈਕ ਕੋਰਟ ਦੀ ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ, ਤੁਸੀਂ ਵੀ ਦਾਅਵਾ ਪੇਸ਼ ਕੀਤਾ ਹੈ ਮਾਣਯੋਗ ਅਦਾਲਤ ਕੋਲ ਜੀ ਇਸ ਤਰ੍ਹਾਂ ਦਾ?
ਜੀ।
ਬਿਲਕੁਲ ਜੀ, ਸਾਡਾ ਤਾਂ ਪਹਿਲੇ ਦਿਨ ਤੋਂ ਇਹੀ ਰਹੇਗਾ ਕਿ ਜਿੰਨੀ ਜਲਦੀ ਹੋ ਸਕੇ ਇਸ ਕੇਸ ਦਾ ਨਿਪਟਾਰਾ ਆਪਾਂ ਕੋਸ਼ਿਸ਼ ਕਰਾਂਗੇ ਜੀ ਹੋ ਸਕੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ।
ਜੀ, ਤਾਂ ਇਹ ਸਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਏਕੇ ਵਰਮਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਜੋ ਇਹ ਪੀੜਤ ਪਰਿਵਾਰ ਵੱਲੋਂ ਜਿਹੜੇ ਉਹ ਮਾਨਯੋਗ ਅਦਾਲਤ ਦੇ ਵਿੱਚ ਹਾਜ਼ਰ ਹੋਏ ਸੀ, ਤਾਂ ਪੁਲਿਸ ਪ੍ਰਸ਼ਾਸਨ ਨੂੰ ਦੋ ਦਿਨ ਦਾ ਜਿਹੜਾ ਹੋਰ ਰਿਮਾਂਡ ਹਾਸਲ ਹੋਇਆ ਤੇ ਹੋਰ ਸਖਤਾਈ ਦੇ ਨਾਲ ਪੁਲਿਸ ਦੋਸ਼ੀ ਪਾਸੋਂ ਜਿਹੜੀ ਉਹ ਹੋਰ ਵੀ ਸਖਤਾਈ ਦੇ ਨਾਲ ਪੁੱਛਗਿੱਛ ਕ- ਕਰੇਗੀ। ਤਾਂ ਹੋ ਸਕਦਾ ਕਿ ਆਉਣ ਵਾਲੇ ਇਹ ਦੋ ਦਿਨਾਂ ਦੇ ਵਿੱਚ ਹੋਰ ਵੀ ਕੋਈ ਅਹਿਮ ਖੁਲਾਸੇ ਆ ਜਿਹੜੇ ਉਹ ਦੋਸ਼ੀ ਵੱਲੋਂ ਕੀਤੇ ਜਾ ਸਕਦੇ ਨੇ। ਤਾਂ ਵਕੀਲ ਵੱਲੋਂ ਇੱਕ ਹੋਰ ਵੱਡਾ ਦਾਅਵਾ ਜਿਹੜਾ ਵਕੀਲ ਸਾਹਿਬਾਨ ਵੱਲੋਂ ਕੀਤਾ ਗਿਆ ਕਿ ਮਾਣਯੋਗ ਅਦਾਲਤ ਦੇ ਵਿੱਚ ਵੀ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ, ਦਾ- ਅਹ ਮਾ- ਮਾਣਯੋਗ ਅਦਾਲਤ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਇਸ ਇਹ ਜਿਹੜਾ ਸੰਗੀਨ ਮਾਮਲੇ ਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਚਲਾਇਆ ਜਾਵੇ, ਤਾਂ ਜੋ ਇਸ ਮਾਮਲੇ ਦਾ ਜਿਹੜਾ ਉਹ ਜਲਦ ਤੋਂ ਜਲਦ ਨਿਪਟਾਰਾ ਹੋ ਕੇ ਦੋਸ਼ੀ ਨੂੰ ਜਿਹੜੀ ਉਹ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ।